ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅਹ ਜਿਹੜਾ ਅੱਜ ਮੈਂ ਤੁਹਾਨੂੰ ਮੁੱਦਾ ਦਿਖਾਲਣ ਲੱਗਾ ਆ, ਚਾਰ ਦਿਨਾਂ ਤੋਂ ਲਗਾਤਾਰ ਜਮਸ਼ੇਰ ਪਿੰਡ ਦੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਆ, ਘੱਟੋ ਘੱਟ ਤੀਹ ਚਾਲੀ ਪੰਜਾਹ ਪਿੰਡਾਂ ਦੇ ਵਿੱਚ ਵਿੱਚ ਇਹ ਬੱਤੀ ਜਿਹੜੀ ਆ ਮੋਟਰਾਂ ਦੀ ਉਹ ਨਹੀਂ ਆਈ ਹੈ ਨਾ। ਇਸ ਕਰਕੇ ਜਿਹੜੇ ਕਿਸਾਨਾਂ ਨੇ ਪਨੀਰੀ ਬੀਜੀ ਹੋਈ ਆ, ਉਹਨਾਂ ਨੂੰ ਬੜੀ ਦਿੱਕਤ ਆ ਰਹੀ ਆ। ਸੋ ਮੈਂ ਤੁਹਾਨੂੰ ਦਿਖਾਲਦਾ ਵਾ, ਪਨੀਰੀ ਸੁੱਕੀ ਪਈ ਆ। ਅਸੀਂ ਆ ਜਨਰੇਟਰ ਕਿਸੇ ਵੀਰ ਤੋਂ ਲਿਆ ਕੇ ਤੇ ਅ, ਪਨੀਰੀ ਅ, ਜਿਹੜੀ ਭਰਨ ਦੀ ਕੋਸ਼ਿਸ਼ ਕਰ ਰਹੇ ਆ। ਤੇੜਾਂ ਪਾਟੀਆਂ ਪਈਆਂ ਆ। ਦੱਸੋ ਮੋਹਰੇ ਆ ਜਾਣੀਆਂ ਆ ਅ, ਝੋਨੇ ਲਾਉਣ ਦਾ ਟਾਈਮ, ਤੇ ਫੇਰ ਆਪਣੇ ਝੋਨਾ ਕਿੱਦਾਂ ਲੱਗੂਗਾ? ਕਿਉਂਕਿ ਜਿਹੜਾ ਬਿਜਲੀ ਵਿਭਾਗ ਆ, ਜਿੱਦਾਂ ਆਪਾਂ ਕਹਿ ਸਕਦੇ ਆ ਵੀ ਆਪਾਂ ਲੰਗਰ ਜਿਹੜਾ ਆ ਵੀ ਉਹ ਪੱਕਿਆ ਹੋਵੇ, ਜਦ ਆਪਣੇ ਤੋਂ ਵਰਤਾਵੇ ਹੈ ਨਹੀਂ ਤਾਂ ਸੰਗਤ ਤੱਕ ਕਿੱਦਾਂ ਪਹੁੰਚੂਗਾ? ਸੋ ਸਰਕਾਰ ਦੇ ਕੋਲ ਹੁਣ ਮਤਲਬ ਅ, ਪਿੱਛੇ ਕਹੀ ਜਾਂਦੇ ਜੀ ਹੁਣ ਬਿਜਲੀ ਵਿਭਾਗ ਫਾਇਦੇ ਵਿੱਚ ਆ, ਪਰ ਮੈਨੂੰ ਇੱਕ ਗੱਲ ਦੱਸੋ ਵੀ ਬਿਜਲੀ ਵਿਭਾਗ ਜੇ ਫਾਇਦੇ ਵਿੱਚ ਆ ਤੇ ਮੋਹਰੇ ਵਰਕਰ ਜਿਹੜੇ ਕਾਹਦੇ ਨਹੀਂ ਰੱਖੇ ਜਾ ਰਹੇ? ਕਿਉਂਕਿ ਜਦੋਂ ਉਹਨਾਂ ਨੂੰ ਫੋਨ ਕਰੋ ਤਾਂ ਉਹ ਕਹਿਣ ਲੱਗ ਪੈਂਦੇ ਆ ਵੀ ਅ, ਸਾਡੇ ਉੱਤੇ ਬਰਡਨ ਹੀ ਇੰਨਾ ਆ ਕੰਮ ਦਾ, ਭਾਜੀ ਅਸੀਂ ਉੱਥੇ ਬਿਜ਼ੀ ਆ। ਚਾਰ ਦਿਨ ਹੋ ਗਏ ਆ, ਨਾ ਉੱਨੀ ਬਾਰਾਂ ਵਾਲਿਆਂ ਨੇ ਸਾਡੀ ਖਬਰ ਸੁਣੀ ਆ, ਅ, ਅ, ਸਾਡੀ ਸਾਰ ਲਈ ਆ, ਤੇ ਨਾ ਅ, ਬਿਜਲੀ ਵਿਭਾਗ ਵਾਲਿਆਂ ਨੇ ਲਈ ਆ। ਸੋ ਮੈਂ ਬਾਬਾ ਜੀ ਨੂੰ ਪੁੱਛਦਾ, ਬਾਬਾ ਜੀ ਦੱਸੋ ਅ, ਕਿੰਨੇ ਦਿਨਾਂ ਤੋਂ ਇਹ ਪ੍ਰੋਬਲਮ ਚੱਲ ਰਹੀ ਆ ਤੇ ਕੀ ਕੀ ਦਿੱਕਤ ਆ ਰਹੀ ਆ?
ਇੱਕ ਹਫ਼ਤੇ ਤੋਂ ਬੰਦ ਆ ਜੀ।
ਇੱਕ ਹਫ਼ਤੇ ਤੋਂ ਜੀ?
ਬਿਲਕੁਲ, ਤੇ ਦੋ ਹਨੇਰੀਆਂ ਆਈਆਂ, ਪਹਿਲੀ ਹਨੇਰੀ ਦੇ ਵਿੱਚ ਇਹ ਬੰਦ ਹੋ ਗਈ, ਮੁੜ ਕੇ ਬਿਜਲੀ ਨਹੀਂ ਆਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਲੋਕੀ ਜਨਰੇਟਰ ਲਾ ਕੇ ਜਿੱਦਾਂ ਚੱਲਦਾ ਹੀ ਆ, ਆਮ ਜਨਰੇਟਰ ਲਾ ਕੇ ਪਾਉਂਦੇ, ਹਰੇਕ ਬੰਦਾ ਅਫੋਰਡ ਨਹੀਂ ਕਰ ਸਕਦਾ ਜਨਰੇਟਰ।
ਹਾਂਜੀ ਹਾਂਜੀ। ਮੈਂ ਭਾਜੀ ਆਪ ਮੰਗ ਕੇ ਲੈ ਕੇ ਆਇਆ, ਮੈਂ ਤੁਹਾਨੂੰ ਦੱਸਾਂ ਭਰਾ ਤੋਂ ਕਿਸੇ ਤੋਂ।
ਤੇ ਇੱਕ ਛੇ ਸੌ ਰੁਪਈਆ ਘੰਟਾ ਚੱਲ ਰਿਹਾ ਇਸ ਵੇਲੇ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਤੇ ਜ਼ਿਮੀਂਦਾਰ ਤਾਂ ਅੱਗੇ ਘਾਟੇ 'ਚ ਆ।
ਤੇ ਪਰ ਬਿਜਲੀ ਵਿਭਾਗ ਵਾਲੇ ਕਹਿੰਦੇ ਆ ਵੀ ਹੁਣ ਆਪਾਂ ਵੀਡੀਓ ਦੇਖੀਆਂ ਸੀਗੀਆਂ ਵੀ ਫਾਇਦੇ ਵਿੱਚ ਆ ਇਸ ਵਾਰ ਬਿਜਲੀ ਵਿਭਾਗ ਜਦੋਂ।
ਇਹ ਤਾਂ ਯਾਰ ਦੇਖੋ, ਗਰਾਊਂਡ ਲੈਵਲ ਤੇ ਦੇਖੋ ਤੁਸੀਂ, ਗਰਾਊਂਡ ਲੈਵਲ ਤੇ ਕੀ ਬਣਦਾ ਹੈ। ਮੈਂ ਕਹਿਣ ਨੂੰ ਤਾਂ ਕਾਗਜ਼ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਕਾਗਜ਼ਾਂ ਵਿੱਚ ਬਹੁਤ ਕੁਝ ਆ, ਪਰ ਹੁਣ ਆ ਦੇਖ ਲਓ ਤੁਹਾਡੇ ਸਾਹਮਣੇ ਆ, ਪਿੱਛੇ ਇਲੈਕਸ਼ਨ ਲੰਘ ਕੇ ਗਈ ਹੈ, ਜਿਹੜੇ ਕਹਿੰਦੇ ਸੀ ਫਾਇਦਾ ਫਾਇਦਾ ਹੋ ਗਿਆ, ਉਹ ਦੋ ਤਿੰਨਾਂ ਸੀਟਾਂ ਤੇ ਰਹਿ ਗਏ।
ਅ, ਨਹੀਂ, ਉਹ ਮੈਂ ਉਹੀ ਅ, ਸਰਕਾਰ ਨੂੰ ਕਹਿਣਾ ਚਾਹੁੰਦਾ, ਹੁਣ ਤਿੰਨ ਸਾਲ ਘੱਟੋ ਘੱਟ ਇੰਨਾ ਕੁ ਕੰਮ ਕਰੋ ਜਿਹੜਾ ਲੋਕਾਂ ਵਿੱਚ ਜਿਹੜੀ ਗੱਲਾਂ ਕਰਕੇ ਲੋਕ ਤੁਹਾਡੇ ਤੋਂ ਦੂਰ ਹੋਏ ਆ, ਉਹ ਤੁਹਾਡੇ ਨੇੜੇ ਹੋਣ, ਹਨਾ?
ਬਿਲਕੁਲ ਬਿਲਕੁਲ ਬਿਲਕੁਲ
ਅ, ਉਹ ਕਿਉਂਕਿ ਫਿਰ ਤੁਸੀਂ ਕਿ- ਕਿਹੜਾ ਸਿਆਸਤ ਛੱਡ ਦੇਣੀ, ਸਿਆਸਤ ਵਿੱਚ ਰਹਿਣਾ ਹਨਾ।
ਬਿਲਕੁਲ, ਸਿਆਸਤ ਇੱਕ ਅਨਿੱਖੜਵਾਂ ਅੰਗ ਆ ਹਰੇਕ ਬੰਦੇ ਦਾ, ਖਾਸ ਕਰਕੇ ਪੰਜਾਬੀ ਦਾ।
ਅ, ਅ, ਹਾਂ ਹਾਂ ਹਾਂ, ਪੰਜਾਬੀਆਂ।
ਪੰਜਾਬੀ ਤੁਸੀਂ ਦੇਖਿਆ ਹੋਊਗਾ ਵੀ ਜਿਹੜੀ ਅਖਬਾਰ ਆ ਜ਼ਿਆਦਾ, ਉਹ ਪੰਜਾਬ ਵਿੱਚ ਬਹੁਤ ਜ਼ਿਆਦਾ ਵਿਕਦੀ, ਜੋ ਹੋਰ ਸਟੇਟਾਂ ਵਿੱਚ ਘੱਟ ਹੈ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਪਤਾ ਲੱਗਦਾ ਵੀ ਹਰੇਕ ਬੰਦਾ ਇੰਟਰਸਟ ਹੈ ਆਪਣੀ ਅਹ, ਦੂਏ ਇਹਦੇ ਵਿੱਚ, ਸਿਆਸਤ ਵਿੱਚ, ਚਾਹੇ ਉਹ ਚਾਹੇ ਉਹ ਬੈਕਫੁੱਟ ਤੇ ਆ, ਚਾਹੇ ਮੂਹਰੇ ਆ, ਜਿੱਦਾਂ ਵੀ ਹੈਗਾ ਹੈਗਾ।
ਹਾਂਜੀ ਹਾਂਜੀ। ਤੁਸੀਂ ਕੰਪਲੇਂਟ ਕੀਤੀ ਸੀ ਉੱਨੀ ਬਾਰਾਂ ਤੇ?
ਤਿੰਨ ਵਾਰੀ ਕੰਪਲੀਟ ਕੀਤੀ ਆ ਔਰ ਮੈਂ ਕਰਾਈਆਂ ਵੀ ਲੋਕਾਂ ਕੋਲੋਂ, ਉਹਨੇ ਨਹੀਂ ਉਹਨੇ ਖਬਰ ਨਹੀਂ ਦੇਈ ਮੇਰੀ ਸਾਡੀ।
ਤੇ ਅ, ਉਹ ਉੱਥੇ ਬਹਿ ਕੇ ਗਾਂਹ ਇਹਨਾਂ ਦਾ ਨੰਬਰ ਦੇ ਦਿੰਦੇ, ਜਦੋਂ ਇਹਨਾਂ ਨੂੰ ਫੋਨ ਕਰੋ ਇਹ ਕੀ ਤੁਹਾਨੂੰ ਕਹਿੰਦੇ ਆ?
ਇਹ ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ।
ਸਟਾਫ ਬਹੁਤ ਘੱਟ ਆ।
ਤੇ ਬੰਦੇ ਹਾਂਜੀ,
ਸਟਾਫ ਬਹੁਤ ਘੱਟ ਆ, ਸਟਾਫ ਹੈ ਨਹੀਂਗਾ।
ਸਟਾਫ ਹੈ ਨਹੀਂਗਾ, ਸਿੱਧੀ ਗੱਲ ਸਟਾਫ ਦੇ ਕਰਕੇ ਆ। ਜੇ ਉਹਨਾਂ ਨੂੰ ਕਹੀਏ ਅੱਧਾ ਸਟਾਫ ਕਿੰਨੇ ਪਿੰਡ ਆ, ਜਗਰਾਲ ਸਾਰਾ ਖਰਾਬ ਹੋਇਆ, ਦੋ ਤਿੰਨ ਜਣੇ ਉਹਦੇ ਚੱਲ ਜਾਂਦੇ ਆ, ਬੰਦੇ ਦਾ ਉਹਨਾਂ ਤੋਂ ਪੰਜ ਛੇ ਸਾਰੇ।
ਨਹੀਂ, ਮਤਲਬ ਜਿਹੜੇ ਥੱਲੇ ਵਾਲੇ ਆ, ਜਿਹੜੇ ਵਰਕਰ ਆ, ਉਹਨਾਂ ਦਾ ਕੋਈ ਨਹੀਂ ਕਸੂਰ ਹੈਗਾ, ਉਹ ਤਾਂ ਰਾਤ ਨੂੰ ਵਿਚਾਰੇ ਦੋ ਦੋ ਵਜੇ ਤੱਕ ਲੱਗੇ ਰਹਿੰਦੇ ਆ।
ਉਹਨਾਂ ਦਾ ਕੋਈ ਕਸੂਰ ਨਹੀਂ। ਉਹ ਕੀ ਸਾਰੀ ਰਾਤ ਲੱਗੇ ਰਹੇ, ਜਈ ਸਾਹਿਬ ਨਾਲ ਆਪ ਫੋਨ ਕੀਤਾ, ਗਏ ਵੀ ਸੀਗੇ, ਉਹ ਸਾਰੀ ਰਾਤ ਲੱਗੇ ਰਹੇ ਆਪ। ਸਟਾਫ ਹੀ ਹੈ ਨਹੀਂਗਾ, ਕਹਿੰਦੇ ਵਰਕਰ ਸਾਡੇ ਤੋਂ ਹੈ ਨਹੀਂਗੇ। ਮੇਨ ਵਰਕਰਾਂ ਦੀ ਪ੍ਰੋਬਲਮ ਆ।
ਨਹੀਂ ਆ ਵੀ ਅ, ਜਿਹੜੇ ਜ਼ਿੰਮੇਵਾਰ ਬੰਦੇ ਉਹਨਾਂ ਦੀਆਂ ਨਲਾਇਕੀਆਂ ਆ। ਅੱਜ ਸਾਰੇ ਵੀਰ ਆ ਇਕੱਠੇ ਹੋਏ ਆ, ਮੈਂ ਸਾਰਿਆਂ ਨਾਲ ਗੱਲਬਾਤ ਕਰਦਾ। ਹਾਂਜੀ ਅ, ਬਾਬਾ ਜੀ, ਤੁਸੀਂ ਅ, ਕਿੰਨੇ ਕੁ ਦਿਨਾਂ ਤੋਂ ਇੱਥੇ ਰੋਜ਼ ਆਉਂਦੇ ਆ ਤੁਸੀਂ ਮੱਥਾ ਟੇਕਣ, ਤੁਸੀਂ ਕਿੰਨੇ ਕੁ ਦਿਨਾਂ ਤੋਂ ਦੇਖਦੇ ਆ ਵੀ ਇੱਥੇ ਮੋਟਰਾਂ ਬੰਦ ਪਈਆਂ ਜੀ?
ਮੋਟਰਾਂ ਤਾਂ ਕਾਫੀ ਦਿਨਾਂ ਤੋਂ ਬੰਦ ਆ। ਜਿੱਦਣ ਦਾ ਹਨੇਰੀ ਝੱਖੜ ਚੱਲਣ ਡਿਆ ਹੈ ਨਾ, ਉਦਣ ਦਾ ਹੀ ਬੱਤੀ ਦਾ ਆਉਣਾ ਜਾਣਾ ਬਹੁਤ ਘੱਟ ਆ। ਬੱਤੀ ਆਈ ਨਹੀਂ, ਮੋਟਰਾਂ ਵਾਲੀ ਨਹੀਂ ਆਈ, ਘਰਾਂ ਵਾਲੀ ਬੱਤੀ ਆਈ ਆ। ਪਰ ਸਰਕਾਰ ਜਿੱਦਾਂ ਦੇ ਵਾਅਦੇ ਕਰਦੀ ਸੀ ਵੀ ਇੱਕ ਮਿੰਟ ਬੱਤੀ ਨਹੀਂ ਜਾਊਗੀ, ਕੋਈ ਪ੍ਰੋਬਲਮ ਨਹੀਂ ਆਊਗੀ, ਇਹ ਸਾਰੀਆਂ ਪ੍ਰੋਬਲਮਾਂ ਕਿਸਾਨਾਂ ਨੂੰ ਕਿਉਂ ਆ ਰਹੀਆਂ, ਇਹ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ। ਅਸੀਂ
ਨਹੀਂ, ਮੈਂ ਅ, ਮੈਂ ਵੀ ਉਹੀ ਗੱਲ ਕਹਿਣਾ ਚਾਹੁੰਦਾ ਵੀ ਅ, ਦੇਖੋ ਹਜੇ ਤਾਂ ਮੂਹਰੇ ਝੋਨੇ ਲੱਗਣ ਦਾ ਸੀਜ਼ਨ ਆਉਣਾ ਹਨਾ, ਉਦੋਂ ਜੇ ਅ, ਜਿਹੜੀ ਕਿਸਾਨੀ ਦੀ ਜਿਹੜਾ ਵੋਟ ਬੈਂਕ ਹੀ ਲਾ ਲਓ ਭਾਵੇਂ ਆਪਾਂ ਕਹਿ ਦਈਏ, ਜੇ ਤੁਸੀਂ ਉਹਨੂੰ ਖੁਸ਼ ਨਹੀਂ ਰੱਖੋਗੇ ਤਾਂ ਗਾਂਹ ਵੋਟਾਂ ਲੈਣ ਦੇ ਹੱਕਦਾਰ ਆਪਾਂ ਕਿੱਦਾਂ ਬਣਾਂਗੇ? ਇਸ ਲਈ ਆਪਾਂ ਨੂੰ ਥੋੜਾ ਜਿਹਾ ਅ, ਇਹਨਾਂ ਗੱਲਾਂ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਆ। ਅ, ਤੇ ਹੋਰ ਭਾਜੀ, ਅ, ਤੁਸੀਂ ਫਿਰ ਆਪਣੀ ਪਨੀਰੀ ਕਿੱਦਾਂ ਸਾਂਭੀ ਆ?
ਅਸੀਂ ਵੀ ਜਨਰੇਟਰ ਲਾਉਂਦੇ ਰੋਜ਼ ਡੇਲੀ।
ਡੇਲੀ ਜਨਰੇਟਰ ਲਾਉਂਦੇ ਆ?
ਡੇਲੀ ਡੇਲੀ ਡੇਲੀ।
ਤੇ ਆਪਣੇ ਘਰ ਦਾ ਹੀ ਆ ਜਨਰੇਟਰ ਜੀ?
ਘਰ ਦਾ ਹੀ ਘਰ।
ਠੀਕ ਆ ਜੀ। ਤੇ ਭਾਜੀ ਤੁਸੀਂ ਕਿੱਦਾਂ ਪਨੀਰੀ ਨੂੰ ਪਾਣੀ ਲਾਉਂਦੇ ਆ?
ਜਨਰੇਟਰ ਨਹੀਂ ਲਾਉਂਦੇ ਆ, ਕਦੀ ਕਿਸੇ ਦਾ ਮੰਗ, ਕਦੀ ਕਿਸੇ ਦਾ ਮੰਗ।
ਅ, ਠੀਕ ਆ, ਮਤਲਬ ਆਪਣਾ ਟਾਈਮ ਪਾਸ ਕਰਨ ਡਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਅ, ਜੇ ਮਤਲਬ ਹੁਣ ਵੋਟਾਂ ਹੁੰਦੀਆਂ ਇਹਨਾਂ ਦਿਨਾਂ ਵਿੱਚ, ਫੇਰ ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਅ, ਬੱਤੀ ਸਹੀ ਹੋ ਜਾਣੀ?
ਲੈ ਫੇਰ ਤਾਂ ਮਗਰ ਮਗਰ ਫਿਰਨਾ ਇਹਨਾਂ ਨੇ, ਵੋਟਾਂ ਲੈਣ ਨੂੰ ਜਿੱਦਾਂ ਫਿਰਦੇ ਉਦਾਂ ਬੱਤੀ ਨੂੰ ਕਰਨਾ ਇਹਨਾਂ ਨੇ।
ਮਤਲਬ ਮਤਲਬ
ਵੋਟਾਂ ਜਿੰਨੇ ਦਿਨ ਜਿੰਨੇ ਦਿਨ ਵੋਟਾਂ ਸੀਗੀਆਂ ਉਹਨਾਂ ਤੱਕ ਬੱਤੀ ਨਹੀਂ ਗਈ ਚੌਵੀ ਚੌਵੀ ਘੰਟੇ।
ਬੱਤੀ ਚੌਵੀ ਚੌਵੀ ਘੰਟੇ ਆਈ, ਘੰਟਾ ਵੀ ਨਹੀਂ ਆਉਂਦੀ।
ਹੁਣ ਤੱਕ ਘੰਟਾ ਵੀ ਨਹੀਂ ਆਉਂਦੀ ਹੈਗੀ, ਇੱਕ ਘੰਟਾ ਵੀ ਨਹੀਂ ਆਉਂਦੀ ਹੁਣ ਤੱਕ।
ਨਹੀਂ, ਅ, ਇਹ ਉਹੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਅ, ਅ, ਜਿਹੜੇ ਅ, ਬੰਦੇ ਉੱਤੇ ਦੇਖਦੇ ਆ ਵੋਟਾਂ ਵਾਲਾ ਕੰਮਕਾਰ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਭਾਈ ਵੋਟਾਂ ਮਹੀਨੇ ਕੁ ਬਾਅਦ ਰੱਖ ਲਿਆ ਕਰੋ, ਕਿਉਂਕਿ ਲੋਕਾਂ ਦੇ ਕੰਮ ਤਾਂ ਹੁੰਦੇ ਰਹਿਣ। ਇਹ ਮੈਂ ਅ, ਧਿਆਨ ਰੱਖਿਆ ਕਰੋ ਤੁਸੀਂ।
ਸਰਕਾਰ ਨੂੰ ਇੱਕੋ ਹੀ ਬੇਨਤੀ ਆ ਵੀ ਜਦੋਂ ਤੋਂ ਝੋਨਾ ਲੱਗਣਾ ਸ਼ੁਰੂ ਹੋਵੇ, ਸਾਨੂੰ ਲਗਾਤਾਰ ਬੱਤੀ ਮਿਲੇ, ਕੋਈ ਪ੍ਰੋਬਲਮ ਨਹੀਂ ਇਦਾਂ ਦੀ ਆਉਣੀ ਚਾਹੀਦੀ, ਕਿਉਂਕਿ ਕਿਸਾਨ ਦਾ ਇੱਕ ਦਿਨ 'ਚ ਹੀ ਇੰਨਾ ਖਰਚਾ ਆ ਜਾਂਦਾ ਆ, ਪਨੀਰੀ ਨੂੰ ਪਾਣੀ ਲਾਉਣਾ ਆ, ਇਹ ਤੇ ਪੰਜ ਛੇ ਸੌ ਰੁਪਇਆ ਲੱਗ ਜਾਣਾ ਆ। ਹਰ ਕਿਸਾਨ ਇਦਾਂ ਕਿੱਦਾਂ ਖਰਚਾ ਚੱਕੂਗਾ ਆਪਣੇ, ਉਹਦਾ ਨਾ ਕੀ ਕਰੂਗਾ? ਅਸੀਂ ਕਿਸਾ- ਆਪਣੇ ਕਿਸਾ- ਸਰਕਾਰ ਨੂੰ ਬੇਨਤੀ ਇਹ ਕਰਨੀ ਚਾਹੁੰਦੇ ਆ ਕਿ ਉਹ ਸਾਨੂੰ ਅੱਠ ਘੰਟੇ ਲਗਾਤਾਰ ਜੋ ਟਾਈਮ ਟੂ ਟਾਈਮ ਬੱਤੀ ਦੇਣ, ਅਸੀਂ ਆਪਣਾ ਕੰਮ ਕਰੀਏ।
ਹਾਂ, ਨਹੀਂ ਬਹੁਤ ਵਧੀਆ ਜੀ। ਭਾਈ ਤੁਹਾਨੂੰ ਵੀ ਪ੍ਰੋਬਲਮ ਆ ਰਹੀ ਬੱਤੀ ਤੋਂ?
ਬਹੁਤ ਜ਼ਿਆਦਾ। ਜਿੱਦਣ ਦੀਆਂ ਵੋਟਾਂ ਪਈਆਂ ਉਦੋਂ ਦੀ ਲਾਈਟ ਆਈ ਨਹੀਂ ਹੈਗੀ। ਅੱਜ ਜਨਰੇਟਰ ਲਾ ਕੇ ਪਨੀਰੀਆਂ ਭਰਦੇ ਪਏ ਆ, ਪੱਠੇ ਵੀ ਬਹੁਤ ਸੁੱਕਣ ਦੇ, ਬੁਰਾ ਹਾਲ ਆ।
ਨਹੀਂ ਕਿਤੇ ਇਦਾਂ ਤਾਂ ਨਹੀਂ ਹੈਗਾ ਵੀ ਕਿਸਾਨਾਂ ਨੇ ਅ, ਇਹ ਇਹ- ਇਹ ਆਪਣੇ ਹਲਕੇ ਵਿੱਚੋਂ ਐਤਕੀ ਅ, ਜਿਹੜੀ ਮੌਜੂਦਾ ਸਰਕਾਰ ਆ ਉਹਨੂੰ ਵੋਟਾਂ ਘੱਟ ਪਾਈਆਂ, ਤਾਂ ਕਰਕੇ ਤਾਂ ਨਹੀਂ ਕਿਤੇ ਇਹਦਾ ਬੱਤੀ ਅ, ਬ- ਉਹ ਬਦਲਾਖੋਰੀ ਵਾਲਾ ਤਾਂ ਨਹੀਂ ਹਿਸਾਬ ਕਿਤਾਬ ਹੋਊਗਾ, ਜਾਂ ਇਹਨਾਂ ਦੇ ਅ, ਬੰਦੇ ਹੀ ਹੈ ਨਹੀਂਗੇ, ਇਹਨਾਂ ਦੇ ਬੱਸ ਵਿੱਚ ਹੀ ਹੈ ਨਹੀਂਗਾ ਕੁਝ, ਤੁਹਾਨੂੰ ਕੀ ਲੱਗਦਾ?
ਨਹੀਂ, ਪਹਿਲਾਂ ਵੀ ਲਾਈਟ ਆਉਂਦੀ ਸੀਗੀ, ਇਹ ਬਦਲਾਖੋਰੀ ਵਾਲਾ ਹਿਸਾਬ ਲੱਗਦਾ ਇਹ ਹਿਸਾਬ ਤਾਂ। ਪਹਿਲਾਂ ਤਾਂ ਆਉਂਦੀ ਰਹੀ ਅੱਠ ਅੱਠ ਘੰਟੇ ਤੇ ਇਹੀ ਹਿਸਾਬ ਲੱਗਦਾ।
ਹਾਂ।
ਬਾਕੀ ਦੇਖੋ
ਬਾਕੀ ਮੈਨੂੰ ਜਾਂ ਮੈਂ ਇਦਾਂ ਵੀ ਕਹਿ ਸਕਦੇ ਆਪਾਂ ਬਈ ਆ ਪਨੀਰੀ ਦਾ ਹਾਲ ਦੇਖ ਲਓ ਜੀ ਤੁਸੀਂ, ਆ ਪਨੀਰੀ ਐਨ ਲੂਹ ਹੋਈ ਪਈ ਆ, ਐਨ ਵਿਚਾਰੀ ਅ, ਜਿੱਦਾਂ ਕੀ ਕਹਿੰਦੇ ਹੁੰਦੇ ਸੁੰਗੜ ਗਈ ਆ, ਜਿੱਦਾਂ ਠੰਡ ਵਿੱਚ ਅ, ਅ, ਬੈੜਲੀ ਪੈ ਗਈ ਆ। ਦੇਖ ਲਓ ਕਿੰਨਾ ਪਾਣੀ ਦੇ ਕਾਰਨ ਇੱਕ ਪਾਣੀ ਨਹੀਂ ਲੱਗਾ ਇਹਨੂੰ ਤਿੰਨ ਦਿਨ, ਕਿਉਂਕਿ ਰੋਜ਼ ਹੀ ਉਹ ਬਿਜਲੀ ਵਾਲੇ ਕਹਿੰਦੇ ਰਹੇ ਅੱਜ ਕਰਦੇ ਅੱਜ ਕਰਦੇ, ਅਸੀਂ ਜਨਰੇਟਰ ਵੀ ਨਹੀਂ ਕਿਸੇ ਦਾ ਮੰਗਿਆ। ਸੋ ਅੱਜ ਜਨਰੇਟਰ ਮੰਗਿਆ ਸੀ ਤੇ ਅ, ਅੱਜ ਪਾਣੀ ਲਾਉਣ ਲੱਗੇ ਆ ਤੇ ਸਾਰੇ ਵੀਰ ਇੱਥੇ ਇਕੱਠੇ ਹੋਏ ਸੀਗੇ।
ਹਰੇਕ ਘਰ ਜਨਰੇਟਰ ਹੈ ਨਹੀਂਗਾ ਹੁਣ।
ਹਾਂ, ਨਹੀਂ ਮੈਂ ਤਾਂ ਆਪ ਮੰਗ ਕੇ ਲੈ ਕੇ ਆਇਆ।
ਆ, ਮੈਂ ਵੀ ਮੰਗ ਕੇ ਹੀ ਭਰੀ ਆ, ਇੱਕ ਜੇ ਜਨਰੇਟਰ ਉਹਨੇ ਸਾਰੇ ਪਾਸੇ 'ਚ ਪਨੀਰੀਆਂ ਭਰਦੇ ਪਏ ਆ।
ਯਾਰ ਮੈਂ ਕੱਲ ਪੰਦਰਾਂ ਵੀਹ ਲੀਟਰ ਤੇਲ ਮੈਂ ਫੂਕਤਾ ਆ, ਉਹ ਹੁਣ ਆਪਣੇ ਭਰਾ ਨੂੰ ਕੀ ਕਵੇ?
ਨਹੀਂ
ਸਾਰੇ ਤਿੰਨਾਂ ਘਰਾਂ ਦਾ ਮੈਂ ਜਨੇ- ਭ- ਭਰ ਕੇ ਆ, ਦੋ ਘੰਟੇ ਮੇਰੇ ਆਪ ਦੇ ਚੱਲੀ ਆ ਜਨਰੇਟਰ ਚੱਲਿਆ ਆ। ਮੈਨੂੰ
ਪਰ ਬਾਬਾ ਜੀ, ਉਹਨਾਂ ਦਾ ਬਹੁਤ ਔਖਾ। ਤੁਸੀਂ ਤੇ ਚਲੋ ਅ, ਬ- ਪਿੰਡ ਦੇ ਸਾਡੇ ਜਿਹੜੇ ਮੇਨ ਚਾਰ ਪੰਜ ਅ, ਕਿਸਾਨ ਮੇਨ ਵੱਡੇ ਆ, ਉਹਨਾਂ ਵਿੱਚ ਆਉਂਦੇ ਆ, ਪਰ ਜਿਹੜੇ ਸਾਡੇ ਵਰਗੇ ਥੋੜੀ ਖੇਤੀ ਕਰਦੇ, ਉਹਨਾਂ ਦਾ ਕੀ ਹਾਲ ਹੋਊਗਾ?
ਆਹ ਦੇਖਦੇ ਹੀ ਆ ਤੁਸੀਂ, ਉਧਰ ਜਨਰੇਟਰ ਚੱਲਦਾ ਦਿਖਾ ਦਿਓ।
ਹਾਂ।
ਹਲੇ ਪਸ਼ੂਆਂ ਦਾ ਵੀ ਔਖਾ, ਇਹਨਾਂ ਨੇ ਖੂਹਾਂ ਤੇ ਪਸ਼ੂ ਰੱਖੇ, ਉਹ ਵੀ ਪਾਣੀ ਤੋਂ ਦੁਖੀ ਆ, ਸਾਰੇ ਦੁਖੀ ਆ।
ਇੰਨਾ ਔਖਾ ਪਾ ਇਹਨੂੰ ਪੱਠਾ ਪੱਠਾ ਮਾਰ ਗਿਆ, ਸੁੱਕਾ ਪੱਠਾ ਹੈ ਨਹੀਂਗਾ, ਪੱਠੇ ਸੁੱਕ ਗਏ ਸਾਰੇ।
ਪੱਠੇ ਕੁਤਰਨ ਔਖੇ ਆ, ਪੱਠਿਆਂ ਨੂੰ ਪਾਣੀ ਹੈ ਨਹੀਂ।
ਅ, ਪਸ਼ੂਆਂ ਦਾ ਦੁੱਧ ਵੀ ਅ, ਦੇਖ ਲਓ, ਬੱਤੀ ਨਾ ਆਉਣ ਦੇ ਕਾਰਨ ਪਸ਼ੂਆਂ ਦਾ ਦੁੱਧ ਵੀ ਘਟ ਗਿਆ ਆ, ਕਿਉਂਕਿ ਜਿਹੜੇ ਅ, ਪੱਠੇ ਆ ਉਹ ਮੁਰਝਾਏ ਹੋਏ ਆ, ਉਹਨਾਂ ਵਿੱਚ ਇਹਦਾ ਅ, ਤਾਕਤ ਨਹੀਂ ਹੁੰਦੀ ਨਾ, ਤਾਂ ਜਦੋਂ ਪਸ਼ੂ ਪੱਠੇ ਅ, ਪਾਣੀ ਲੱਗੇ ਵਾਲੇ ਖਾਊਗਾ, ਉਹਦੇ ਨਾਲ ਫਰਕ ਪੈਂਦਾ ਹੁੰਦਾ, ਉਹਦੇ ਨਾਲ ਦੁੱਧ ਵੱਧ ਜਾਂਦਾ ਹੁੰਦਾ। ਸੋ ਬਹੁਤ ਪ੍ਰੋਬਲਮਾਂ ਜਿਹੜੀਆਂ ਕਿਸਾਨਾਂ ਨੂੰ ਆ ਰਹੀਆਂ ਆ। ਜਿਹੜੇ ਜ਼ਿੰਮੇਵਾਰ ਬੰਦੇ ਆ, ਉਹਨਾਂ ਨੂੰ ਅ, ਅਸੀਂ ਕਹਿਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਇਹ ਮਸਲਾ ਹੱਲ ਕੀਤਾ ਜਾਵੇ। ਤੇ ਵੀਰੋ, ਮੈਂ ਤੁਹਾਨੂੰ ਅੱਜ ਤੋਂ ਮਹੀਨਾ ਕੁ ਪਹਿਲਾਂ ਕਿਹਾ ਸੀ ਵੀ ਵੀਡੀਓ ਸ਼ੇਅਰ ਕਰ ਦਿਓ, ਇਹ ਵੀ ਵੀਡੀਓ ਸ਼ੇਅਰ ਕਰ ਦਈਓ, ਕਿਉਂਕਿ ਮੈਂ ਛੇਤੀ ਕਹਿਣਾ ਨਹੀਂ ਹੁੰਦਾ ਵੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨੀ ਤਾਂ ਜ਼ਰੂਰੀ ਆ, ਜਿਹੜਾ ਆਪਣੇ ਭਰਾਵਾਂ ਨੂੰ ਪ੍ਰੋਬਲਮ ਆ ਰਹੀ ਆ ਉਹ ਛੇਤੀ ਤੋਂ ਛੇਤੀ ਹੱਲ ਹੋ ਸਕੇ ਤੇ ਇਹ ਵੀਡੀਓ ਜਿਹੜੀ ਆ ਜ਼ਿੰਮੇਵਾਰ ਬੰਦਿਆਂ ਤੱਕ ਪਹੁੰਚ ਜਾਵੇ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।